ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਤੇ ਅੱਜ ਨੈਨਸੀ ਜੀ ਘੁੰਮਣ ਜੀ ਅੱਜ ਪਹੁੰਚੇ ਨੇ ਜੀਰਕਪੁਰ ਤੇ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਆਉਣਾ ਹੋਇਆ ਜੀ। ਮੈਮ, ਸਤਿ ਸ਼੍ਰੀ ਅਕਾਲ।
ਪ੍ਰੋਗਰਾਮ ਬਹੁਤ ਹੀ ਅੱਛਾ ਹੈ ਤੇ ਐਂਡ ਜਿੱਥੇ ਸੱਭਿਆਚਾਰ ਦੀ, ਪੰਜਾਬ ਦੀ ਗੱਲ ਹੋਵੇ, ਉੱਥੇ ਹਮੇਸ਼ਾ ਹੀ ਅਸੀਂ ਹਾਜ਼ਰ ਹਾਂ। ਸਾਡੇ ਅ, ਜਿੰਨੇ ਵੀ ਇਵੈਂਟਸ ਮੈਂ ਦੇਖੇ ਨੇ, ਹੁਣ ਪੰਜਾਬ ਨੂੰ ਲੋਕ ਬਹੁਤ ਜ਼ਿਆਦਾ ਨਾ ਦਿਲ ਤੋਂ ਪਿਆਰ ਕਰਨ ਲੱਗ ਗਏ। ਪਹਿਲਾਂ ਬਾਹਰ ਜਾ ਰਹੇ ਸੀ, ਹੁਣ ਬਾਹਰ ਤੋਂ ਇੱਧਰ ਆ ਰਹੇ ਨੇ।
ਜੀ ਜੀ ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਹੁੰਦੇ ਰਹਿਣ ਤੁਹਾਡੇ ਵੱਲੋਂ ਖਾਸ ਗੱਲਬਾਤ।
ਸੋ ਬਹੁਤ ਜ਼ਿਆਦਾ ਹੈ, ਸਾਡਾ ਵਿਰਾਸਤ ਬਹੁਤ ਰਿਚ ਹੈ। ਤੁਸੀਂ ਕਿਤੇ ਵੀ ਚਲੇ ਜਾਓ, ਪੰਜਾਬ ਦੀ ਗੱਲਬਾਤ ਹੁੰਦੀ ਹੀ ਹੈ ਤੇ ਸਾਡੀ ਜਿੰਨੀ ਵੀ ਇੰਡਸਟਰੀ ਦੀ ਵੀ ਗੱਲ ਕਰਾਂ ਤਾਂ ਸਾਰੇ ਗਾਣੇ ਆਪਣੇ ਪੰਜਾਬੀ ਹੋਈ ਨੇ।
ਜੀ ਜੀ
So I love my Punjab, I love my country ਤੇ ਮੈਂ ਪਰਮਾਤਮਾ ਤੋਂ ਇਹੀ ਅਰਦਾਸ ਕਰਦੀ ਹਾਂ ਵੀ ਐਸੇ ਚੈਨਲ ਨੇ ਜਿਹੜੇ ਚੱਲਦੇ ਰਹਿਣ, ਜਿਵੇਂ ਜਸਵਿੰਦਰ ਭਾਜੀ ਨੇ ਮਤਲਬ ਕਾਫੀ ਟਾਈਮ ਤੋਂ ਕਰ ਰਹੇ ਨੇ ਕੰਮ ਤੇ ਸਾਡੀ ਪੰਜਾਬੀ ਵਿਰਸੇ ਨੂੰ ਤੇ ਸਾਡੇ ਧਰਮ ਨੂੰ ਬਹੁਤ ਅੱਛੀ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਨੇ ਕਵਰੇਜ ਕਰਕੇ ਭੇਜੀ ਹੈ। ਸੋ ਤੁਸੀਂ ਐਵੇਂ ਚੜ੍ਹਦੀ ਕਲਾ 'ਚ ਰਹੋ ਤੇ ਬਾਕੀ ਤੁਸੀਂ ਵਧਾਈ ਦੇ ਪਾਤਰ ਵੀ ਹੋ।
ਇੱਕ ਹੋਰ ਗੱਲ ਹੈ ਕਿ ਅੱਜ ਸੋਹਣੇ ਬੜੇ ਲੱਗਣ ਦੇ ਔਰ ਬੜੀ ਵਧੀਆ ਡਰੈਸ ਪਹਿਨ ਕੇ ਆਏ ਜੀ।
ਸਾਰੀਆਂ ਔਰਤਾਂ ਸੋਹਣੀਆਂ ਹੀ ਲੱਗਦੀਆਂ ਹਮੇਸ਼ਾ।
ਜੀ ਇੱਕ ਹੋਰ ਗੱਲ ਹੈ ਕਿ ਚੱਲਦੇ ਹੋਏ ਕੋਈ ਸੁਨੇਹਾ ਕਿ ਜਿਹੜੀ ਪੰਜਾਬ ਸਰਕਾਰ ਵੀ ਸਾਡੀ ਇਸ ਕਲਚਰ ਨੂੰ ਜੋ ਜੋ ਫੰਡਿੰਗ ਕਰੇ ਜਾਂ
ਪੰਜਾਬ ਸਰਕਾਰ ਆਲਰੇਡੀ ਟਾਈਮ ਟੂ ਟਾਈਮ ਕਰ ਰਹੇ ਨੇ। ਸਾਡੇ ਮਾਨ ਸਾਹਿਬ, ਮੈਂ ਦੇਖਿਆ ਕਿੰਨੇ ਫੰਕਸ਼ਨਸ ਕਰਦੇ ਹੁੰਦੇ ਨੇ ਸਰਕਾਰੀ ਪ੍ਰੋਗਰਾਮ, ਜੋ ਇਹ ਐਵੇਂ ਕਰਦੇ ਹੀ ਰਹਿਣਗੇ। So thank you.